ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਮੈਂ ਜਾ ਰਹੀ ਸੀ ਸ਼ੇਰਪੁਰ। ਸ਼ੇਰਪੁਰ ਕਿਉਂ ਜਾਂਦੇ ਹਾਂ ਆਪਾਂ ਹਨਾ? ਕਿਉਂਕਿ ਮੈਨੂੰ ਕਈ ਦਿਨ ਹੋ ਗਏ ਜਾਂਦੀ ਨੂੰ ਤੇ ਮੈਨੂੰ ਕੁਛ ਠੀਕ ਲੱਗਦਾ ਆ। ਉੱਥੇ ਜਿਹੜੀ ਹੈਗੀ ਥੈਰੇਪੀ ਕਰਾਉਣ ਜਾਂਦੇ ਹੁੰਦੇ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ, ਪਰਚਾ ਹੈਗਾ ਉਹਨਾਂ ਦਾ। ਆਹ ਦੇਖੋ, ਸਪਾਈਨ ਥੈਰੇਪੀ ਸੈਂਟਰ, ਇਹਦੇ ਵਿੱਚ ਆਪਾਂ ਜਾਂਦੇ ਹਾਂ, ਬਿਲਕੁਲ ਫ੍ਰੀ ਹੈਗਾ। ਪਹਿਲਾਂ ਮੈਂ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਇਲਾਜ ਕਰਵਾ ਲਿਆ ਜੀ, ਘਨੌਰੀ ਤੋਂ ਵੀ ਦਵਾਈ ਲੈਂਦੀ ਰਹੀ। ਜਿਹੜੇ ਹੱਡੀਆਂ ਵਾਲੇ ਡਾਕਟਰ ਨੇ ਮੈਨੂੰ ਕਹਿੰਦੇ, ਪਹਿਲਾਂ ਮੈਂ ਵੈਸੇ ਡਾਕਟਰ ਤੋਂ ਦਵਾਈ ਲੈਤੀ ਹੈ ਨਾ, ਤੇ ਜਿਹੜੀ ਹੈਗੀ ਮੈਨੂੰ ਸਰਵਾਈਕਲ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈਗੀ, ਕਿਉਂਕਿ ਬੁਟੀਕ ਕਰਕੇ, ਜਿਹੜੇ ਬੁਟੀਕ ਦਾ ਕੰਮ ਕਰਦੀਆਂ ਨੇ ਮੇਰੀਆਂ ਭੈਣਾਂ, ਉਹਨਾਂ ਨੂੰ ਜ਼ਿਆਦਾਤਰ ਹੋ ਹੀ ਜਾਂਦੀ ਹੈ ਨਾ, ਕਿਉਂਕਿ ਨੀਵੀਂ ਥੋੜ੍ਹਾ ਜਿਹਾ ਝੁੱਕ ਕੇ ਕੰਮ ਕਰਦੇ ਆ ਜਦੋਂ ਨੀ, ਉਹਦੇ ਨਾਲ ਹੋ ਜਾਂਦੀ ਹੈ ਪ੍ਰੋਬਲਮ। ਤੇ ਚਲੋ ਕੋਈ ਖਾਸ ਵੀ ਨਹੀਂ ਹੈਗੀ ਹੈ ਨਾ, ਹੈਗੀ ਵੀ ਹੈ ਜੇ ਸਮਝ ਲਈ, ਜੇ ਆਪਾਂ ਮਨ 'ਚ ਬਿਠਾ ਲਿਆ ਵੀ ਐਂ ਹੋ ਗਿਆ, ਐਂ ਹੋ ਗਿਆ, ਫਿਰ ਖਾਸ ਹੀ ਹੋ ਜਾਂਦੀ ਹੈ। ਜੇ ਆਪਾਂ ਥੋੜ੍ਹਾ ਜਿਹਾ ਐਂ ਕੱਢ ਦਿੰਦੇ ਹਾਂ ਵੀ ਕੋਈ ਨਹੀਂ ਠੀਕ ਹੋ ਜਾਂਗੇ, ਫਿਰ ਭੁੱਲ ਵੀ ਜਾਂਦੇ ਹਾਂ ਦੁੱਖ ਨੂੰ, ਜੇ ਯਾਦ ਕਰਦੇ ਹਾਂ ਫਿਰ ਜ਼ਿਆਦਾ ਹੁੰਦਾ। ਤੇ ਪਹਿਲਾਂ ਮੈਂ ਵੈਸੇ ਡਾਕਟਰ ਤੋਂ ਦਵਾਈ ਲੈਤੀ ਹੈ ਨਾ, ਉੱਥੋਂ ਵੀ ਕੋਈ ਫਰਕ ਨਹੀਂ ਪਿਆ। ਫਿਰ ਮੈਨੂੰ ਕਹਿੰਦੇ ਹੱਡੀ ਵਾਲੇ ਡਾਕਟਰ ਤੋਂ ਦਵਾਈ ਲੈ ਲੈ, ਫਿਰ ਮੈਂ ਹੱਡੀ ਵਾਲੇ ਤੋਂ ਵੀ ਲੈਤੀ। ਉਹਨੇ ਮਸਾਜ ਜਿਹੀ ਕਰਕੇ ਹੈ ਨਾ ਇੱਥੇ ਲਾ ਦਿੰਦਾ ਤੀ ਚੇਪੇ ਜੇ, ਮਤਲਬ ਕਿ ਪੱਟੀਆਂ ਜਿਹੀਆਂ ਲਾ ਦਿੰਦਾ ਤੀਗਾ, ਤੇ ਉਹਨੇ ਕਸਾ ਜਿਹਾ ਪਾ ਕੇ ਰੱਖਿਆ ਗਰਦਨ ਨੂੰ, ਬਹੁਤ ਜ਼ਿਆਦਾ ਔਖੀ ਰਹੀ। ਨਾਲੇ ਉਹਨੇ ਸਿਲਾਈ ਬੰਦ ਕਰਤੀ ਤੀ ਮੇਰੀ। ਹਫ਼ਤਾ 10 ਦਿਨ ਸਿਲਾਈ ਵੀ ਬੰਦ ਰੱਖੀ, 15 ਦਿਨਾਂ ਵਾਂਗੂ ਹੀ ਹੈ ਨਾ, ਤੇ ਮੈਨੂੰ ਕੋਈ ਫਰਕ ਨਹੀਂ ਪਿਆ। ਜਾਣੀ ਕਿ ਕਹਿਣ ਦਾ ਭਾਵ ਜਦੋਂ ਦਵਾਈ ਬੰਦ ਹੋ ਗਈ, ਨਾਲ ਦੀ ਨਾਲ ਫੇਰ ਉਹੀ ਪ੍ਰੋਬਲਮ ਆ। ਹੁਣ ਮੈਨੂੰ ਕਿਸੇ ਨੇ, ਮੈਨੂੰ ਇਹ ਪਰਚਾ ਹੀ ਮਿਲਿਆ ਸੀਗਾ ਤੇ ਇੱਥੇ ਹੀ ਉਹ ਪਿੰਡ ਦੇ ਵਿੱਚ ਪਰਚੇ ਜਿਹੇ ਦੇ ਕੇ ਗਏ ਸੀਗੇ। ਮੈਂ ਕਿਹਾ ਚਲੋ ਵੀ ਜਿਵੇਂ ਆਪਾਂ ਕਹੀ ਦਿੰਦੇ ਹਾਂ ਨਾ ਵੀ ਫ੍ਰੀ ਦਾ ਦੁੱਖ ਕੀ ਹੈ, ਕਰਵਾ ਕੇ ਦੇਖ ਲੈਂਦੇ ਹਾਂ ਇੱਕ ਵਾਰੀ। ਤੇ ਜਦੋਂ ਮੈਂ ਕਰਵਾਇਆ, ਮੈਂ ਜਿੰਨੇ ਕੁ ਦਿਨ ਗਈ ਹਾਂ ਮੈਨੂੰ ਠੀਕ ਲੱਗਿਆ, ਕਿਉਂਕਿ ਮੇਰਾ ਦਰਦ ਹਟਦਾ ਨਹੀਂ ਸੀਗਾ। ਜਦੋਂ ਮੈਂ ਮਸ਼ੀਨ ਦਾ ਕੰਮ ਕਰਦੀ, ਜੇ ਕਰ ਲੈਂਦੀ ਤੀ ਫੇਰ ਹੋ ਜਾਂਦਾ ਤੀ ਉਨਾ ਹੀ। ਜਿਵੇਂ ਹਜੇ ਮੈਨੂੰ ਥੋੜ੍ਹੀ ਪ੍ਰੋਬਲਮ ਤੀ ਜੀ, ਵਿੱਚ ਮੇਰੀਆਂ ਭੈਣਾਂ ਨੂੰ ਜ਼ਿਆਦਾ ਹੋ ਜਾਂਦੀ ਹੈ, ਫਿਰ ਤਾਂ ਜਿਵੇਂ ਬਾਹਾਂ 'ਚ ਦਰਦ ਹੋਣ ਲੱਗ ਜਾਂਦਾ, ਚੱਕਰ ਵਗੈਰਾ ਆਉਂਦੇ ਨੇ ਹੈ ਨਾ, ਸਿਰ ਘੁੰਮਦਾ, ਫਿਰ ਜ਼ਿਆਦਾ ਵੱਧ ਜਾਂਦਾ ਦੁੱਖ। ਮੈਨੂੰ ਹਜੇ ਕੋਈ ਜ਼ਿਆਦਾ ਨਹੀਂ ਤੀ, ਮੇਰਾ ਥੋੜ੍ਹਾ ਜਿਹਾ ਗਰਦਨ ਦਾ ਹੀ ਤੀਗਾ ਦਰਦ। ਤੇ ਉੱਥੇ ਜਿਹੜਾ ਹੈਗਾ ਇਹ ਕੁਦਰਤੀ ਤਰੀਕੇ ਨਾਲ ਹੈਗਾ ਜਿਹੜਾ ਕੋਰੀਅਨ ਮਸ਼ੀਨਾਂ ਰਾਹੀਂ ਸਰੀਰ ਦੀ ਦੇਖਭਾਲ ਕਰੀ ਜਾਂਦੀ ਹੈਗੀ ਤੇ ਬਿਲਕੁਲ ਫ੍ਰੀ ਇਲਾਜ ਹੈਗਾ। ਬਸ ਤੁਹਾਡਾ ਟਾਈਮ ਮੰਗਦੇ ਆ ਉਹ ਵੀ ਤੁਸੀਂ ਆਪਦਾ ਘੰਟਾ ਉਹਨਾਂ ਲਈ ਕੱਢ ਸਕਦੇ ਹੋ ਹੈ ਨਾ। ਉੱਥੇ ਐਕਸਰਸਾਈਜ਼ ਵੀ ਕਰਾਉਂਦੇ ਆ ਤੇ ਜਿਹੜਾ ਹੈਗਾ ਮਸ਼ੀਨਾਂ ਰਾਹੀਂ ਥੈਰੇਪੀ ਕਰਦੇ ਆ, ਫ੍ਰੀ ਥੈਰੇਪੀ ਕਰਦੇ ਆ। ਤੇ ਇਹ ਜਿਹੜਾ ਹੈਗਾ ਸੈਂਟਰ ਦਾ ਨਾਮ ਹੈਗਾ ਜੀ ਸਪਾਈਨ ਥੈਰੇਪੀ ਸੈਂਟਰ, ਬੱਸ ਸਟੈਂਡ ਦੇ ਬਿਲਕੁਲ ਪਿਛਲੇ ਪਾਸੇ ਹੈ। ਸੌਖਾ ਜਿਹਾ ਹੀ ਲੱਭਣਾ, ਮੈਨੂੰ ਵੀ ਕੋਈ ਔਖਾ ਨਹੀਂ ਲੱਗਿਆ। ਇੱਥੇ ਜਿਹੜੇ ਇਲਾਜ ਹੁੰਦੇ ਨੇ ਬਿਨਾਂ ਦਵਾਈ ਤੋਂ, ਮੇਨ ਗੱਲ ਬਿਨਾਂ ਦਵਾਈ ਤੋਂ, ਬਿਨਾਂ ਆਪਰੇਸ਼ਨ ਤੋਂ।
ਕਮਰ ਦਾ ਦਰਦ, ਗੋਡਿਆਂ ਦਾ ਦਰਦ, ਜੋੜਾਂ ਦਾ ਦਰਦ, ਡਿਸਕ ਪ੍ਰੋਬਲਮ, ਸਰਵਾਈਕਲ, ਨੀਂਦ ਨਾ ਆਉਣਾ, ਮਾਈਗ੍ਰੇਨ, ਸ਼ੂਗਰ, BP, ਮੋਟਾਪਾ, ਗੈਸ, ਤੇਜ਼ਾਬ, ਗੁਰਦੇ, ਅਧਰੰਗ, ਲੀਵਰ, ਕਬਜ਼, ਬਵਾਸੀਰ, ਮਣਕਿਆਂ ਦੀ ਦਿੱਕਤ, ਕਿਡਨੀ ਦੇ ਆਦੀ ਰੋਗ, ਇਹ ਚੀਜ਼ਾਂ ਦਾ ਜਿਹੜਾ ਹੈਗਾ ਇੱਥੇ ਇਲਾਜ ਕੀਤਾ ਜਾਂਦਾ ਅਤੇ ਮਸ਼ੀਨਾਂ ਰਾਹੀਂ ਜਿਹੜਾ ਹੈਗਾ, ਬਾਕੀ ਐਕਸਰਸਾਈਜ਼ ਕਰਾ ਕੇ, ਥੈਰੇਪੀ ਕਰਕੇ ਹੈ ਨਾ, ਉਹਦੇ ਨਾਲ ਇਲਾਜ ਕੀਤਾ ਜਾਂਦਾ। ਹੁਣ ਆਪਾਂ ਉੱਥੇ ਚੱਲੇ ਆ। ਕਈ ਦਿਨ ਹੋ ਗਏ ਮੈਂ ਉੱਥੇ ਜਿਹੜਾ ਹੈਗਾ ਤੀ ਮਰੀਜ਼, ਮੈਨੂੰ ਤਾਂ ਥੋੜ੍ਹੇ ਦਿਨ ਹੋਏ ਤੇ ਜਿਹੜੇ ਉੱਥੇ ਮਰੀਜ਼ ਆ ਰਹੇ ਤੇ।
ਕਿਹੜੀ ਜਗ੍ਹਾ 'ਤੇ, ਕਿਹੜੀ ਜਗ੍ਹਾ 'ਤੇ ਹੈਗਾ?
ਸ਼ੇਰਪੁਰ ਜੀ, ਆਪਣੇ ਨੇੜੇ ਹੀ ਸ਼ੇਰਪੁਰ।
ਠੀਕ ਹੈ।
ਹਾਂ, ਆਪਾਂ ਨੂੰ ਨੇੜੇ ਹੀ ਪੈ ਜਾਂਦਾ ਸ਼ੇਰਪੁਰ। ਬਾਕੀ ਫਿਰ ਇਹ ਹੈ ਜੀ, ਆਪਦੀ ਖਾਤਰ ਟਾਈਮ ਕੱਢਣਾ ਪੈਂਦਾ ਹੈ ਨਾ, ਜਦੋਂ ਆਪਾਂ ਇੰਨਾ ਕੰਮ ਕਰਦੇ ਹਾਂ, ਫਿਰ ਜੇ ਆਪਦੀ ਦੇਖਭਾਲ ਨਹੀਂ ਕਰ ਸਕਦੇ, ਉਹ ਤੋਂ ਜ਼ਰੂਰੀ ਵੀ ਕੁਛ ਨਹੀਂ ਹੈਗਾ। ਅਤੇ ਸ਼ੇਰਪੁਰ ਹੈਗਾ ਇਹ ਸੈਂਟਰ। ਆਹ ਦੇਖੋ, ਮੈਂ ਪਰਚਾ ਵੀ ਕੇਰਾਂ ਤੁਸੀਂ ਪੜ੍ਹ ਸਕਦੇ ਹੋ। ਬਾਕੀ ਆਪਾਂ ਉੱਥੇ ਮਰੀਜ਼ਾਂ ਤੋਂ ਵੀ ਪੁੱਛਿਆ ਜੀ, ਮੈਨੂੰ ਤਾਂ ਥੋੜ੍ਹੇ ਦਿਨ ਹੀ ਹੋਏ ਤੇ ਜਿਹੜੇ ਮਰੀਜ਼ ਪਹਿਲਾਂ ਤੋਂ ਆ ਰਹੇ ਤੇ ਹੈ ਨਾ, ਮਹੀਨੇ ਮਹੀਨੇ ਤੋਂ ਆ ਰਹੇ ਤੇ ਇੱਕ ਭੈਣ ਨੂੰ ਪੁੱਛਿਆ ਮੈਂ, ਉਹਨਾਂ ਨੂੰ ਮਹੀਨੇ ਮਹੀਨੇ ਦੇ ਲਗਭਗ ਹੋ ਗਿਆ ਸੀ ਟਾਈਮ। ਉਹ ਕਹਿੰਦੇ ਵੀ ਮੈਂ ਤਾਂ ਠੀਕ ਹਾਂ, ਡਿਸਕ ਦੀ ਪ੍ਰੋਬਲਮ ਸੀ, ਕਹਿੰਦੇ ਮੈਂ ਤਾਂ ਬਿਲਕੁਲ ਹੀ ਬੈਠ ਨਹੀਂ ਤੀ ਹੁੰਦਾ, ਵੀ ਜਾਂ ਬੈਲਟ ਲਾ ਕੇ ਰੱਖਦੀ ਤੀ ਜਾਂ ਮੇਰੇ ਚੇਪੇ ਲੱਗੇ ਹੋਏ ਸੀਗੇ ਢੂਹੀ 'ਤੇ, ਪੱਟੀਆਂ ਲੱਗੀਆਂ ਹੋਈਆਂ ਤੀਆਂ। ਕਹਿੰਦਾ ਇੱਕ ਵਾਰੀ ਅਸੀਂ ਆ ਕੇ ਦੇਖਿਆ ਵੀ ਚਲੋ ਦੇਖ ਲੈਂਦੇ ਹਾਂ, ਕਹਿੰਦੇ ਮੈਂ ਬਿਲਕੁਲ ਸੈੱਟ ਆਂਗੀ, ਕਹਿੰਦੀ ਬਸ ਮੈਂ ਆ ਰਹੀ ਹਾਂ, ਹੁਣ ਵੀ ਆ ਰਹੀ ਹਾਂ, ਵੀ ਮੈਂ ਛੱਡਿਆ ਨਹੀਂ, ਮੈਂ ਤਾਂ ਕਰਕੇ ਆ ਰਹੀ ਹਾਂ। ਹੁਣ ਆਪਾਂ ਉੱਥੇ ਹੋਰ ਵੀ ਮਰੀਜ਼ਾਂ ਤੋਂ ਪੁੱਛਾਂਗੇ ਹੈ ਨਾ। ਅਤੇ ਨਹੀਂ ਵੈਸੇ ਤਾਂ ਮੈਂ ਵੀ ਕਿਤੇ ਵਿਸ਼ਵਾਸ ਨਹੀਂ ਕਰਦੀ ਹੈਗੀ ਜੀ। ਚਲੋ ਬਾਕੀ ਜੇ ਆਪਾਂ ਸੱਚ ਦੱਸਾਂਗੇ, ਜੇ ਆਪਾਂ ਨੂੰ ਆਪਣਾ ਦੁੱਖ ਘਟਿਆ ਤਾਂ ਵੀ ਦੱਸਾਂਗੇ, ਜੇ ਨਹੀਂ ਘਟਿਆ ਤਾਂ ਵੀ ਦੱਸਾਂਗੇ। ਵੈਸੇ ਜਿਹੜਾ ਅੱਗੇ ਮੇਰੇ ਦਰਦ ਹੁੰਦਾ ਸੀ ਉਹ ਹਟ ਗਿਆ ਜੀ, ਥੋੜ੍ਹੇ ਦਿਨ ਹੀ ਹੋਏ ਆ। ਬਾਕੀ ਉੱਥੇ ਇੱਕ ਆਪਦੀ ਚਾਦਰ ਲੈ ਕੇ ਜਾਣੀ ਪੈਂਦੀ ਹੈ, ਇਹ ਮੈਂ ਚਾਦਰ ਪਾ ਲਈ। ਲਓ ਜੀ, ਆਪਾਂ ਪਹੁੰਚ ਗਏ ਹਾਂ ਸ਼ੇਰਪੁਰ। ਤੇ ਇੱਧਰ ਦੇਖੋ, ਇਹ ਰਸਤਾ ਆਉਂਦਾ ਹੈਗਾ ਦੀਦਾਰਗੜ੍ਹ ਤੋਂ, ਜਾਣੀ ਕਿ ਅਸੀਂ ਵੀ ਇੱਧਰ ਦੀ ਆਏ ਹਾਂ ਸਲੇਮਪੁਰ ਤੋਂ, ਬਿਸ਼ਾਹਪੁਰ ਤੋਂ। ਤੇ ਗਾਹਾਂ ਰਸਤਾ ਲੰਘ ਜਾਂਦਾ ਜੀ ਬਾਜ਼ਾਰ ਨੂੰ। ਇੱਧਰ ਜਿਹੜਾ ਹੈਗਾ ਬੱਸ ਸਟੈਂਡ ਆ, ਇਹ ਬੱਸ ਸਟੈਂਡ ਤੋਂ ਪਿਛਲੀ ਗਲੀ ਹੋਈ ਆ। ਦੇਖੋ, ਇੱਥੇ ਇਹਨਾਂ ਦਾ ਇਹ ਵਾਲਾ ਲੱਗਿਆ ਹੋਇਆ ਪੋਸਟਰ। ਉਹ ਦੇਖੋ ਸਾਹਮਣੇ ਉਹ ਵੀ ਲੱਗਿਆ ਹੋਇਆ, ਕਾਤਰੋਂ ਤੇ ਬਰਨਾਲਾ, ਸਾਹਮਣੇ ਉਹ ਵਾਲਾ ਜਿਹੜਾ ਹੈਗਾ ਪੋਸਟਰ ਜਿਹਾ ਲੱਗਿਆ ਹੋਇਆ ਹੈ ਨਾ। ਤੇ ਅੱਗੇ ਬਾਜ਼ਾਰ ਨੂੰ ਲੰਘ ਜਾਂਦਾ, ਇੱਥੋਂ ਆਹ ਗਲੀ ਦੇ ਵਿੱਚ ਹੀ ਆਪਾਂ ਨੂੰ ਜਾਣਾ। ਮੈਮ ਨੂੰ ਮਿਲਾਉਂਦੇ ਆ।
ਜਿਹੜੀ ਤੁਹਾਡੀ ਕੋਈ ਦਵਾਈ ਹੁੰਦੀ ਹੈ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਹਾਂਜੀ, ਆਪਣੇ ਕੀ ਸੈਂਟਰ ਦਾ ਨਾਮ ਆ?
ਆਪਣੇ ਜੀ ਇਹ ਸਪਾਈਨ ਥੈਰੇਪੀ ਸੈਂਟਰ ਹੈਗਾ ਤੇ ਸਾਊਥ ਕੋਰੀਆ ਦੀ ਕੰਪਨੀ ਦੇ ਵੱਲੋਂ ਖੋਲ੍ਹਿਆ ਗਿਆ ਹੈਗਾ। ਹਾਂਜੀ।
ਇੱਥੇ ਕਾਹਦਾ ਕਾਹਦਾ ਇਲਾਜ ਹੁੰਦਾ ਜੀ?
ਇੱਥੇ ਹੀ ਮਤਲਬ ਕਿ ਹਰਇੱਕ ਬਿਮਾਰੀ ਦਾ ਇਲਾਜ ਕੀਤਾ ਜਾਂਦਾ, ਜਿਵੇਂ ਕਿ ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਮੋਟਾਪਾ, ਸ਼ੂਗਰ, BP, thyroid, ਕਬਜ਼, ਬਵਾਸੀਰ, ਮਤਲਬ ਕਿ ਕੋਈ ਵੀ ਦਿੱਕਤ ਆ ਜੀ।
ਦਾ ਇਲਾਜ ਕੀਤਾ ਜਾਂਦਾ। ਮੋਟਾਪਾ, ਦਰਦ। ਹਾਂ। ਸਿਰ ਦੇ ਵਾਲ ਤੋਂ ਲੈ ਕੇ ਨਾ ਪੈਰ ਦੇ ਨਖੂਨ ਤੱਕ ਹਰ ਇੱਕ ਬਿਮਾਰੀ ਦਾ ਫ੍ਰੀ ਇਲਾਜ ਕੀਤਾ ਜਾਂਦਾ, ਥੈਰੇਪੀ ਰਾਹੀਂ ਦਿੱਤੀ ਜਾਂਦੀ ਹੈ।
ਠੀਕ ਹੈ।
ਹਾਂਜੀ।
ਬਾਕੀ ਬਿਨਾਂ ਦਵਾਈ ਤੋਂ ਹੈ ਨਾ?
ਬਿਨਾਂ ਦਵਾਈ ਤੋਂ, ਬਿਨਾਂ ਟੀਕਿਆਂ ਤੋਂ, ਬਿਨਾਂ ਆਪਰੇਸ਼ਨ
ਬਿਨਾਂ ਆਪਰੇਸ਼ਨ ਤੋਂ।
ਬਾਕੀ ਬਿਨਾਂ ਪੈਸੇ ਤੋਂ?
ਤੋਂ। ਬਿਨਾਂ ਪੈਸੇ ਤੋਂ, ਬਿਲਕੁਲ ਫ੍ਰੀ ਹੈ।
ਬਿਲਕੁਲ ਫ੍ਰੀ ਹੈਗਾ ਜੀ। ਸਾਡੀ ਸਪਾਈਨ ਦੀ ਥੈਰੇਪੀ ਦਿੱਤੀ ਜਾਂਦੀ ਹੈ। ਦੇਖੋ, ਅੱਜ ਕੱਲ੍ਹ ਆਪਣੀ ਪ੍ਰੋਬਲਮ ਸਪਾਈਨ ਤੋਂ ਹੀ ਆ ਰਹੀ ਹੈ, ਰੀੜ੍ਹ ਦੀ ਹੱਡੀ ਤੋਂ, ਕਿਉਂਕਿ ਇਹ ਆਪਣੀ ਜੜ੍ਹ ਹੈਗੀ ਹੈ ਰੀੜ੍ਹ ਦੀ ਹੱਡੀ। ਜੇ ਆਪਣੀ ਰੀੜ੍ਹ ਦੀ ਹੱਡੀ ਸਹੀ ਰਹੂਗੀ, ਆਪਣੀ ਪ੍ਰੋਬਲਮ ਨਹੀਂ ਆਉਣਗੀ। ਇਸ ਲਈ ਜਿਹੜੀ ਉੱਥੇ ਪਾਵਰ 10 ਦੀ ਥੈਰੇਪੀ ਆ, ਇਹ ਆਪਣੀ ਸਪਾਈਨ ਦੀ ਦਿੱਤੀ ਜਾਂਦੀ ਹੈ। ਕੋਈ ਵੀ ਆਪਣੀ ਨਸ ਬਲੋਕ ਹੁੰਦੀ ਆ ਜਾਂ ਮਣਕਿਆਂ ਦਾ ਦਬਾਅ ਹੁੰਦਾ, ਜਦੋਂ ਆਪਾਂ ਉਹਦੀ ਥੈਰੇਪੀ ਲੈਂਦੇ ਆ, ਉਹ 'ਚ FIRSS ਨਿਕਲਦੇ ਨੇ, ਜੋ ਆਪਣੇ ਅੰਦਰ 13 ਸੈਂਟੀਮੀਟਰ ਅੰਦਰ ਜਾ ਕੇ ਆਪਣੀ ਪ੍ਰੋਬਲਮ ਨੂੰ ਸਹੀ ਕਰਦੀ ਹੈ। ਹਾਂਜੀ, ਹੌਲੀ ਹੌਲੀ ਫਰਕ ਪਊਗਾ। ਦੇਖੋ, ਆਪਾਂ ਕਹਿੰਦੇ ਕਿ ਇੱਕ ਦਿਨ 'ਚ ਰਿਜ਼ਲਟ ਮਿਲਿਆ, ਇੱਕ ਦਿਨ 'ਚ ਨਹੀਂ ਪੈਂਦਾ ਜੀ। ਜੇ ਤੁਸੀਂ ਰੋਜ਼ ਰੋਜ਼ ਥੈਰੇਪੀ ਲਓਗੇ,
ਇੱਕ ਦਿਨ ਚ ਤਾਂ ਦਵਾਈ ਨਾਲ ਵੀ ਨਹੀਂ ਪੈਂਦਾ ਜੀ, ਉਹ ਵੀ ਆਪਾਂ ਨੂੰ ਖਾ ਕੇ ਫੇਰ।
ਕੀ ਹੈ ਜੀ, ਸਰੀਰ ਆਪਣਾ ਸਭ ਤੋਂ ਅਨਮੁੱਲਾ ਗਹਿਣਾ ਹੈ, ਠੀਕ ਹੈ ਜੀ। ਜੇ ਆਪਣੀ ਸਿਹਤ ਠੀਕ ਹੈ ਤਾਂ ਸਭ ਕੁਝ ਠੀਕ ਹੈ, ਜੇ ਆਪਣੀ ਸਿਹਤ ਹੀ ਨਹੀਂ ਠੀਕ ਤਾਂ ਕੁਝ ਵੀ ਠੀਕ ਨਹੀਂ ਹੈਗਾ, ਠੀਕ ਹੈ ਜੀ। ਚਾਹੇ ਬੰਦੇ ਕੋਲ ਜਿੰਨੀ ਮਰਜ਼ੀ ਧਨ ਦੌਲਤ ਸੋਨਾ ਗਹਿਣਾ ਹੋਵੇ, ਪਰ ਜਿੰਨਾ ਚਿਰ ਆਪਣੀ ਸਿਹਤ ਨਹੀਂ ਠੀਕ, ਕੁਝ ਵੀ ਠੀਕ ਨਹੀਂ। ਇਸ ਲਈ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਆਪਣੀ ਪਹਿਲਾਂ ਸਿਹਤ ਜ਼ਰੂਰੀ ਹੈ ਜੀ। ਆਪਣੀ ਸਿਹਤ ਨੂੰ ਤੁਸੀਂ ਦੇਖੋ ਸਹੀ ਰੱਖੋ, ਤੰਦਰੁਸਤ ਰੱਖੋ। ਆਪਣੀ ਕੰਪਨੀ ਵੱਲੋਂ ਦੇਖੋ ਜੀ ਮੌਕਾ ਮਿਲਿਆ ਤਾਂ ਆਪਾਂ ਕਹਿੰਦੇ ਹਾਂ ਕਿ ਇਸ ਮੌਕੇ ਲਈ ਸਾਰੇ ਜਣੇ ਜ਼ਰੂਰ ਆਓ।
ਜ਼ਰੂਰ ਆਓ।
ਬਾਕੀ ਆਪਣਾ ਟਾਈਮ ਜ਼ਰੂਰ ਦੇਣਾ ਪਊਗਾ ਜੀ ਇਹਨਾਂ ਨੂੰ, ਟਾਈਮ ਕੱਢਣਾ ਪਊਗਾ।
ਹਾਂਜੀ।
ਸਿਰਫ ਇੱਕ ਟਾਈਮ ਹੀ ਦੇਣਾ ਪੈਂਦਾ।
ਸਾਡਾ 9 ਵਜੇ ਤੋਂ 4 ਵਜੇ ਤੱਕ ਸੈਂਟਰ ਖੁੱਲ੍ਹਾ ਰਹਿੰਦਾ, ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਹਾਂਜੀ।
ਬਾਕੀ ਛੁੱਟੀ ਕਿਸੇ ਦਿਨ?
ਐਤਵਾਰ ਦੀ
ਐਤਵਾਰ ਦੀ ਛੁੱਟੀ ਹੈ, ਸ਼ਨੀਵਾਰ ਨੂੰ ਸਾਡਾ ਉਰੇ 1 ਵਜੇ ਤੱਕ।
ਬਾਕੀ ਆਪਣਾ ਨੰਬਰ ਵਗੈਰਾ ਬੋਲੋ।
ਹਾਂਜੀ, ਇਹ ਸਾਡੇ ਸਪਾਈਨ ਥੈਰੇਪੀ ਦਾ।
ਬਾਕੀ ਆਪਾਂ ਵੀਡੀਓ ਤੇ ਨੰਬਰ ਮੈਂਸ਼ਨ ਕਰ ਦਾਂਗੇ ਜੀ ਇਹਨਾਂ ਦਾ, ਮੈਂ ਨੰਬਰ ਲਗਾ ਦਾਂਗੀ ਵਿੱਚ, ਉਹਦੇ ਤੋਂ ਵੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜਿੱਦਾਂ ਮਰਜ਼ੀ। ਤੇ ਬਾਕੀ ਅੰਦਰ ਵੀ ਦਿਖਾਉਣੇ ਆ, ਜਦੋਂ ਮੈਂ ਲਾਉਂਗੀ ਥੈਰੇਪੀ ਉਦੋਂ ਵੀ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਮੈਂ 3-4 ਦਿਨਾਂ ਤੋਂ ਲੈ ਰਹੀ ਹਾਂ, ਮੈਂ ਠੀਕ ਆ, ਕਾਫੀ ਫਰਕ ਹੈ ਮੈਨੂੰ। ਤੀਜਾ ਚੌਥਾ ਦਿਨ ਹੀ ਹੈ ਮੇਰਾ, ਮੇਰਾ ਬਹੁਤ ਫਰਕ ਹੈ।
ਦੇਖੋ, ਦੀਦੀ ਨੇ ਸਾਨੂੰ ਰੋਜ਼ ਰੋਜ਼ ਟਾਈਮ ਦਿੱਤਾ ਜੀ, ਦੇਖੋ ਇਹ ਠੀਕ ਹੋ ਗਏ। ਇਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਤੁਸੀਂ ਵੀ ਰੋਜ਼ ਟਾਈਮ ਦਿਓ ਤੇ ਦੀਦੀ ਦੀ ਤਰ੍ਹਾਂ ਤੁਸੀਂ ਵੀ ਸਾਰੇ ਜਣੇ ਠੀਕ ਹੋ ਜਾਓ।
ਜੇ ਦੇਖਿਆ ਜਾਵੇ ਮੇਰੇ ਕੋਲ ਟਾਈਮ ਬਿਲਕੁਲ ਘੱਟ ਹੈ ਜੀ, ਹੈ ਨਾ? ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਮੇਰੇ ਬਲੌਗ ਦੇਖਦੇ ਆ, ਤੇ ਆਪਣਾ ਬੁਟੀਕ ਸੈਂਟਰ ਵੀ ਹੈ, ਸਲੂਨ ਵੀ ਹੈ, ਮੇਰੇ ਕੋਲ ਬਿਲਕੁਲ ਟਾਈਮ ਨਹੀਂ ਹੈਗਾ। ਆਪਾਂ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਆਪਣੇ ਲਈ ਟਾਈਮ ਕੱਢਣਾ ਜ਼ਰੂਰੀ ਹੈ।
ਬਿਲਕੁਲ ਸਹੀ।
ਬਾਕੀ ਜਿਹੜਾ ਸਟਾਫ ਹੈ ਬਹੁਤ ਪਿਆਰ ਨਾਲ ਗੱਲ ਕਰਦਾ, ਬਹੁਤ ਪਿਆਰ ਨਾਲ ਜਿਹੜਾ ਹੈਗਾ ਸਾਰਿਆਂ ਨੂੰ, ਹਨਾ। ਹਾਂਜੀ।
ਫੇਸ ਦੀ ਮੂਵਮੈਂਟ ਕਰੋ ਜੀ ਸਾਰੇ।
ਜੀ, ਆਪਣੀ ਸਪਾਈਨ ਦੀ ਥੈਰੇਪੀ ਦਿੱਤੀ ਜਾਂਦੀ ਆ, ਜਿਹੜੀ ਆਪਣੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੁੰਦੀ ਆ, ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ, ਆਪਾਂ ਇਹ 'ਚ ਥੈਰੇਪੀ ਦਿੰਦੇ ਆ ਜੀ। ਠੀਕ ਹੈ ਜੀ। ਪਹਿਲਾਂ ਆਪਾਂ ਸਿੱਧੇ ਲਿਟਾਉਂਦੇ ਹਾਂ ਜੀ, ਫਿਰ ਗੋਡੇ ਬੈਂਡ ਕਰਦੇ ਆ, ਜਿਨ੍ਹਾਂ ਨੂੰ ਗੋਡਿਆਂ ਦੀ ਪ੍ਰੋਬਲਮ ਹੁੰਦੀ ਆ, ਉਹਦੇ ਲਈ ਥੈਰੇਪੀ ਦਿੱਤੀ ਜਾਂਦੀ। ਫਿਰ ਆਪਾਂ ਪੇਟ ਦੀ ਥੈਰੇਪੀ ਦਿੰਦੇ ਹਾਂ ਜੀ, ਜਿਵੇਂ ਕਿਸੇ ਨੂੰ ਕਬਜ਼ ਦੀ ਪ੍ਰੋਬਲਮ ਹੁੰਦੀ ਆ, ਬਵਾਸੀਰ ਦੀ ਹੁੰਦੀ ਆ, ਜਦੋਂ ਆਪਾਂ ਉਹਦੀ ਥੈਰੇਪੀ ਲੈਂਦੇ ਹਾਂ ਜੀ ਪੇਟ ਵੱਲ, ਉਹ ਆਪਣੀ ਹਰ ਇੱਕ ਪ੍ਰੋਬਲਮ ਸਹੀ ਹੁੰਦੀ ਆ। ਠੀਕ ਹੈ ਜੀ। ਜਿਹੜੀ ਆਪਣੀ ਇੱਧਰ ਹੈਗੀ ਜੀ, ਉਹ ਆਪਣੀ ਟੌਪ 10 ਦੀ ਥੈਰੇਪੀ ਹੈ ਜੀ। ਜਿਹਨਾਂ ਦੇ ਹੱਥ ਪੈਰ ਸੁੰਨ ਰਹਿੰਦੇ ਨੇ ਜੀ, ਉਹਦੇ ਲਈ ਆਪਾਂ ਇਹ ਥੈਰੇਪੀ ਦਿੰਦੇ ਹਾਂ ਜੀ। ਕਈਆਂ ਨੂੰ ਪਤਾ ਨਹੀਂ ਚੱਲਦਾ ਜੀ ਹੱਥ ਪੈਰਾਂ ਦਾ ਨਾ।
ਪੈਰਾਂ ਦੀ ਵੀ ਹੱਥਾਂ
ਹਾਂ, ਹੱਥਾਂ ਦੀ ਵੀ, ਪੈਰਾਂ ਦੀ ਵੀ ਹੈਗੀ। ਜਿਹੜੀ ਆਪਣੀ ਨਸਾਂ ਬਲੋਕ ਹੁੰਦੀ ਵੀ ਜੀ, ਨਸਾਂ ਜੇ ਆਪਾਂ ਉਹਦੀ ਥੈਰੇਪੀ ਲਾਵਾਂਗੇ, ਉਹ ਹੌਲੀ ਹੌਲੀ ਨਸਾਂ ਖੁੱਲ੍ਹੀ ਜਾਂਦੀ ਹੈ। ਹਾਂਜੀ।
ਦੇਖੋ, ਸਾਰੇ ਨਾਲ ਦੀ ਨਾਲ ਪੁੱਛਿਆ ਵੀ ਜਾ ਰਿਹਾ ਵੀ ਕੀ ਪ੍ਰੋਬਲਮ ਹੈ। ਬਹੁਤ ਵਧੀਆ ਪਿਆਰ ਨਾਲ ਜਿਹੜਾ ਸਾਰਾ ਸਟਾਫ ਗੱਲਬਾਤ ਕਰਦੇ ਨੇ।
ਤੇ ਤੁਸੀਂ ਖੁਦ ਹੀ ਤੁਸੀਂ ਸੱਜਾ ਖੱਬੇ ਰਾਈਟ ਸਾਈਡ ਲੈ ਸਕਦੇ ਹੋ। ਹਾਂ, ਸਾਈਡ ਚੇਂਜ ਕਰ ਲਓ। आपके घर परिवार वाले, आपके बच्चे, आपके बच्चों के बच्चे। ਚਲੋ ਜੀ, ਬਹੁਤ ਅੱਛੇ ਹੈ ਨਾ ਜੀ। ਚਲੋ ਜੀ, ਆਪਾਂ ਪਹਿਲੀ ਐਕਸਰਸਾਈਜ਼ ਕਰਨੀ।
ਮੇਰਾ ਨਾਮ ਜਸਪਾਲ ਸਿੰਘ ਜਵੰਦਾ ਭਾਈ। ਮੈਨੂੰ ਇੱਥੇ 8 ਦਿਨ ਹੋ ਗਏ ਆਉਂਦੇ ਨੂੰ। ਮੈਂ ਅੱਗੇ ਕੰਧ ਫੜ ਕੇ ਜਾਂ ਸੋਟੀ ਫੜ ਕੇ ਤੁਰਦਾ ਸੀ। 8 ਦਿਨਾਂ ਦੇ ਵਿੱਚ ਹੁਣ ਮੈਂ ਆਰਾਮ ਨਾਲ ਤੁਰਿਆ ਫਿਰਦਾ, ਕੋਈ ਸੋਟੀ ਨਹੀਂ, ਕੋਈ ਹੋਰ ਨਹੀਂ, ਟੀਹਾ ਨਹੀਂ। ਉਹਦੀ ਉੱਠਣ ਸਾਰ ਤੁਰ ਪੈਣਾ। ਅੱਗੇ ਮੈਂ 2 ਮਿੰਟ ਐਂ ਕਰਦਾ ਸੀ ਤਾਂ ਤੁਰਿਆ ਜਾਂਦਾ ਸੀ।
ਤੁਰ ਕੇ ਦਿਖਾਈ ਬਾਬਾ ਜੀ।
ਹੁਣ ਤਾਂ ਭਾਈ ਕੋਈ ਫਰਕ ਨਹੀਂ ਹੈਗਾ। ਅੱਗੇ ਮੈਂ ਕੁਰਸੀ ਤੇ ਬੈਠਾ ਭਾਈ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਸ਼ੇਰਪੁਰ ਆ। ਐ ਫੜ ਕੇ ਐ ਜੇ ਕਰਨਾ, ਫਿਰ ਤੁਰਿਆ ਜਾਂਦਾ ਹੁੰਦਾ ਸੀਗਾ। ਹੁਣ ਤਾਂ ਜਿੰਨੇ ਚਿਰ ਮਰਜ਼ੀ ਬੈਠਾ ਰਹਾਂ, ਤੁਰਿਆ ਫਿਰਾਂ।
ਤੁਹਾਨੂੰ ਕਿੰਨੇ ਦਿਨ ਹੋ ਗਏ ਜੀ ਆਉਂਦੇ ਨੂੰ?
ਮੈਨੂੰ 3-4 ਦਿਨ ਹੋ ਗਏ, ਮੇਰਾ ਫਰਕ ਹੈ।
ਅੱਛਾ, ਕੀ?
ਦਰਦ ਨਹੀਂ ਹਟਦਾ, ਰਾਤ ਨੂੰ ਨੀਂਦ ਨਹੀਂ ਆਉਂਦੀ।
ਅੱਛਾ।
ਕੰਬਾਈਨਾਂ ਤੋਂ ਪਹਿਲੇ ਕੰਬਾਈਨਾਂ ਦਾ ਮੈਂ ਗਿਆ।
ਠੀਕ ਹੈ, ਠੀਕ ਹੈ।
ਇਹਦਾ ਸਾਰੇ ਜਿੰਨੇ ਆ ਜਾਣਗੇ, ਆਰਾਮ ਹੀ ਆਉਂਦਾ, ਕਿਸੇ ਨੂੰ ਐ ਨਹੀਂ ਵੀ ਆਰਾਮ ਨਹੀਂ ਆਉਂਦਾ।
ਬਾਕੀ ਫ੍ਰੀ ਇਲਾਜ ਕਰਦੇ ਨੇ ਜੀ।
ਪੈਸਾ ਨਹੀਂ ਲੱਗਦਾ, ਫ੍ਰੀ ਇਲਾਜ ਆ। ਕੁੜੀਆਂ ਦੀ ਬੋਲੀ ਬਹੁਤ ਵਧੀਆ, ਵੀਰ ਭਾਈ ਕਿਸੇ ਨੂੰ ਬਾਪੂ, ਕਿਸੇ ਨੂੰ ਬੇਬੇ, ਸਾਰਾ ਨੰਬਰ ਮੁਤਾਬਕ ਨੰਬਰ ਲਾਉਂਦੇ ਨੇ। ਕਿਸੇ ਨੂੰ ਪਹਿਲਾਂ ਨਹੀਂ ਆਏ, ਕੋਈ ਮਗਰੋਂ ਆ ਗਿਆ, ਲਿਹਾਜ਼ ਰੱਖਦੀਆਂ ਨੇ, ਨੰਬਰ ਤੇ ਨੰਬਰ ਵਾਈਜ਼ ਸਾਰਿਆਂ ਨਾਲ ਕੰਮ ਕਰਦੀਆਂ ਨੇ।
ਠੀਕ ਹੈ, ਠੀਕ ਹੈ, ਕੋਈ ਪੱਖਪਾਤ ਨਹੀਂ, ਐਕਸਰਸਾਈਜ਼ ਹੀ ਆ ਬਾਕੀ ਬਸ।
ਨਹੀਂ, ਤੜਕੇ 9 ਵਜੇ ਤੋਂ ਆਥਣੇ 4 ਵਜੇ ਤਾਈਂ ਕੋਈ ਆ ਜਾਵੇ।
ਠੀਕ ਹੈ, ਠੀਕ ਹੈ।
ਐਤਵਾਰ ਦੀ ਛੁੱਟੀ ਹੁੰਦੀ ਆ, ਬਾਰ ਤੇ ਹਾਫ ਡੇ ਅੱਧਾ ਦਿਨ ਲਾਉਂਦੀਆਂ ਨੇ।
ਠੀਕ ਹੈ, ਠੀਕ ਹੈ ਜੀ। ਬਾਕੀ ਅੰਦਰ ਵੀ ਦਿਖਾਉਣੇ ਆਪਾਂ ਕਿਵੇਂ ਆ ਪ੍ਰੋਗਰਾਮ। ਬੈੱਡ ਲੱਗੇ ਹੋਏ ਨੇ।
ਬੈੱਡ ਲੱਗੇ ਹੋਏ ਨੇ ਸਾਰੇ।
ਹਾਂਜੀ।
ਪਿੰਡ ਆ ਬਾਹਰ ਘਰੋਂ ਦੋ ਚਾਦਰਾਂ ਲਿਆਉਣੀਆਂ ਨੇ, ਹੋਰ ਕੁਝ ਨਹੀਂ ਲਿਆਉਣਾ।
ਠੀਕ ਹੈ, ਠੀਕ ਹੈ ਜੀ।
ਚਾਦਰਾਂ ਇਹਨਾਂ ਕੋਲ ਹੈਗੀਆਂ ਵੀ ਆਪ ਇੱਕ ਦੂਏ ਦੀ ਹੱਲਾ ਬੋਲ ਨਾ ਵੀ ਇੱਕ ਦੂਏ ਨੂੰ ਬਿਮਾਰੀ ਲੱਗ ਜੂ।
ਠੀਕ ਹੈ ਜੀ।
ਦਵਾਈ ਬੂਟੀ ਤਾਂ ਨਹੀਂ ਦਿੰਦੇ ਹੈਗੇ, ਬਸ ਇਕੱਲੀ ਐਕਸਰਸਾਈਜ਼ ਹੈ ਨਾ?
ਹਾਂਜੀ, ਐਕਸਰਸਾਈਜ਼ ਤੇ ਥੈਰੇਪੀ।
ਥੈਰੇਪੀ ਠੀਕ ਹੈ, ਠੀਕ ਹੈ।
ਵਾਲੀ, ਹਾਂ। ਹੱਥਾਂ ਵਾਲੀ, ਹਾਂ, ਪੈਰਾਂ ਵਾਲੀ, ਰੀੜ੍ਹ ਦੀ ਹੱਡੀ ਦੀ ਮੇਨ ਆਪਣੀ ਪ੍ਰੋਬਲਮ ਜਿਹੜੀ ਹੈਗੀ ਹੈ, ਰੀੜ੍ਹ ਦੀ ਹੱਡੀ ਤੋਂ ਪੈਦਾ ਹੁੰਦੀ ਹੈ।
ਠੀਕ ਹੈ, ਠੀਕ ਹੈ।
ਪੇਟ ਦੀ ਸਾਰੀ ਐਕਸਰਸਾਈਜ਼ ਕਰਾਉਂਦੇ ਆ।
ਕੀ ਨਾਮ ਹੈ ਜੀ ਅੰਕਲ ਜੀ ਦਾ? ਬਲਵਿੰਦਰ ਸਿੰਘ ਜੀ। ਕਿੱਥੋਂ ਆ ਰਹੇ ਨੇ ਜੀ? ਸ਼ੇਰਪੁਰ ਤੋਂ।
ਸ਼ਹਿਰ ਦੇ ਵਿੱਚੋਂ ਹਨਾ ਜੀ, ਤੇ ਸ਼ੇਰਪੁਰ ਦੇ ਵਿੱਚੋਂ ਜਿਹੜੇ ਜਿਹੜੇ ਸ਼ੇਰਪੁਰ ਤੋਂ ਆ ਰਹੇ ਨੇ, ਇੱਕ ਵਾਰੀ ਹੱਥ ਖੜਾ ਕਰੋ ਜੀ।
ਚਲੋ ਜੀ, ਧੰਨਵਾਦ ਜੋ ਤੁਸੀਂ ਉਰੇ ਦਾ ਆ ਰਹੇ ਹੋ ਨਾ ਜੀ। ਬੈਠੋ ਜੀ, ਬੈਠੋ, ਉੱਥੇ ਪਿੱਛੇ ਕੁਰਸੀ ਖੜੀ।
ਤੇ ਤੁਸੀਂ ਕਿਵੇਂ, ਮਤਲਬ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਇੱਥੇ ਸੈਂਟਰ ਦੇ ਬਾਰੇ, ਸਪਾਈਨ ਥੈਰੇਪੀ ਸੈਂਟਰ ਦੇ ਬਾਰੇ? ਅੱਛਾ।
ਤੇ 10-20% ਮੈਨੂੰ ਉਹਦੀ ਤਕਲੀਫ ਹੈਗੀ ਹੈ, ਪਰ ਮੈਂ ਠੀਕ ਹਾਂ, 60% ਠੀਕ ਹਾਂ।
ਠੀਕ ਹੈ ਜੀ।
ਆ ਮੇਰੇ ਆਪਣੇ ਘਰ ਦੇ ਵਿੱਚ।
ਹਾਂਜੀ ਹਾਂਜੀ, ਮੈਂ ਜਾਣਦੀ ਹਾਂ, ਹਾਂਜੀ, ਉਹ ਆਉਂਦੇ ਸੀਗੇ ਆਪਣੇ। ਤੇ ਤੁਸੀਂ ਜਿਵੇਂ ਸਾਡੇ ਕੋਲੇ ਪਹਿਲੇ ਦਿਨ ਆਏ ਸੀਗੇ, ਤੁਸੀਂ ਮਤਲਬ ਤੁਹਾਨੂੰ ਕੀ ਮਤਲਬ ਦਿੱਕਤ ਸੀਗੀ ਤੁਹਾਡੇ ਸਰੀਰ ਦੇ ਵਿੱਚ ਮਤਲਬ?
ਮੈਨੂੰ ਬੇਟੇ ਸੀ, ਇੱਕ ਤਾਂ ਸਰਵਾਈਕਲ ਸੀ 4-5 ਸਾਲ ਦਾ, ਮੈਂ ਬਹੁਤ ਦਵਾਈਆਂ ਖਾਧੀਆਂ।
ਠੀਕ ਹੈ ਜੀ।
ਫਿਰ ਮੈਂ ਆਪਦੇ ਆਪਦੇ ਹਿਸਾਬ ਨਾਲ ਹੀ, ਮੈਂ ਕਿਹਾ ਵੀ ਇਹ ਦਵਾਈਆਂ ਦੀਆਂ ਨਹੀਂ ਕਰਨਾ ਹੈ।
ਹਾਂਜੀ।
ਮੈਂ ਆਪਦੇ ਦਿਮਾਗ ਨਾਲ ਹੀ ਕਦੇ ਸਿਰ ਨੂੰ, ਮਤਲਬ ਜਿਵੇਂ ਕਹਿੰਦੇ ਨਾ ਵੀ ਸਿਰਹਾਣਾ ਨਾ ਲਓ। ਇਹਦਾ ਮਤਲਬ ਵੀ ਐਂਟੀ ਕੰਮ ਹੋਣਾ ਚਾਹੀਦਾ ਸੀ।
ਹਾਂਜੀ ਹਾਂਜੀ।
ਉਹਦੇ ਸਿਰਹਾਣਾ ਉੱਤੇ ਹੁਣ ਉਸ ਨੂੰ ਰਾਹਤ ਦੇਣ ਵਾਸਤੇ ਮੈਂ ਸਿਰ ਥੱਲੇ ਨੂੰ, ਮਤਲਬ ਮੰਜੇ ਨੂੰ
ਹਾਂਜੀ। ਹਾਂਜੀ, ਸਿਰ ਸਿੱਧਾ ਰੱਖ ਕੇ।
ਹਾਂ, ਸਿੱਧਾ ਕਰਕੇ ਮੈਨੂੰ ਉਹਦੀ ਥੋੜ੍ਹੀ ਜਿਹੀ ਰਾਹਤ ਲੱਗੀ। ਮੈਂ ਕਿਹਾ ਵੀ ਇਹਦੇ ਨਾਲ ਵੀ ਫਾਇਦਾ ਹੈ।
ਠੀਕ ਹੈ ਜੀ।
ਫਿਰ ਮੈਂ ਹੋਰ ਵਧਾਤਾ।
ਅੱਛਾ ਜੀ।
ਫਿਰ ਦਿਨ 'ਚ ਖੇਤ ਜਾ ਕੇ ਵੀ ਮਤਲਬ ਮੈਂ ਇਸ ਤਰ੍ਹਾਂ ਕਰਿਆ ਕਰਾਂ, ਮੰਜਾ ਰੱਖ ਕੇ ਉਹਤੇ ਪੈ ਕੇ ਬਾਅਦ ਮੈਂ ਲਮਕਾ ਲਿਆ ਕਰੂੰ।
ਠੀਕ ਹੈ ਜੀ।
ਫਿਰ ਮੈਨੂੰ ਉਹਦੇ 'ਚ ਲੱਗਿਆ ਵੀ ਜਿਹੜਾ ਇੱਥੋਂ ਤੋਂ ਲੈ ਕੇ ਇੱਥੇ ਤੱਕ ਦਰਦ ਹੁੰਦਾ ਸੀਗਾ, ਉਹ ਘਟ ਗਿਆ।
ਹਾਂਜੀ, ਪਿੱਛੇ ਜਦੋਂ ਆਪਾਂ ਸਿਰ ਲਮਕਾਉਂਦੇ ਹਾਂ। ਹਾਂਜੀ।
ਤਾਂ ਕੁਛ ਉਹਦੇ 'ਚ ਮਤਲਬ ਮੈਨੂੰ ਮੇਰੀ ਕੰਮ ਹੋ ਗਿਆ।
ਓਕੇ ਜੀ।
ਫਿਰ ਕੁਛ ਇਹ ਹੋ ਗਿਆ, ਮੈਂ ਆਪਦੇ ਆਪ ਹੀ ਸੋਚਿਆ, ਮੈਂ ਕਿਹਾ ਵੀ ਇਹ ਕਾਰਨ ਕੀ ਹੈ, ਕਿਉਂ ਐਂ ਹੁੰਦਾ ਹੈ?
ਹਾਂਜੀ।
ਅਕਸਰ ਕੋਈ ਵਜ੍ਹਾ ਤਾਂ ਹੁੰਦੀ ਹੈ। ਇੱਕ ਤਾਂ ਸਿਰਹਾਣਾ ਹੋ ਗਿਆ, ਇੱਕ ਆਪਣਾ ਖਾਣ ਪੀਣ ਹੋ ਗਿਆ, ਜਿਹੜੇ ਕੋਈ ਗਾਇ ਵਾਲੀ ਚੀਜ਼ਾਂ, ਕੋਈ ਆਲੂ ਵਗੈਰਾ ਹੋ ਗਈ, ਗੋਭੀ ਵਗੈਰਾ, ਇਸ ਤਰ੍ਹਾਂ ਮੈਂ ਉਹ ਵੀ ਘਟਾ ਦਿਆਂ।
ਠੀਕ ਹੈ ਜੀ।
ਫਿਰ ਮਤਲਬ ਕਾਫੀ ਰਾਹਤ ਮਹਿਸੂਸ ਕੀਤੀ, ਹੁਣ ਠੀਕ ਹੈ, ਅੱਗੇ ਨਾਲੋਂ ਵੀ ਠੀਕ ਹੈ।
ਜਿਵੇਂ ਤੁਸੀਂ ਹੁਣ ਉਰੇ ਆ ਰਹੇ ਹੋ, ਮਤਲਬ ਥੈਰੇਪੀ ਲੈਣ ਸ਼ੁਰੂ ਕੀਤੀ ਤੁਹਾਨੇ, ਤੇ ਅੱਜ ਤੁਹਾਨੂੰ ਮਤਲਬ ਕਿੰਨੇ ਦਿਨ ਹੋ ਗਏ ਮਤਲਬ ਥੈਰੇਪੀ ਲੈਂਦਿਆਂ ਨੂੰ?
ਅੱਜ ਮੈਨੂੰ 10
10 ਦਿਨ ਹੋ ਗਏ, ਹਾਂਜੀ।
ਛੁੱਟੀ ਤਾਂ ਨਹੀਂ ਮਾਰੀ ਸੀ?
ਨਹੀਂ, ਇੱਕ ਮਾਰੀ ਸੀ।
ਇੱਕ ਸੀਗੀ, ਹਾਂਜੀ। 9 ਦਿਨ ਆਪਾਂ ਮਿਲਾ ਕੇ ਚੱਲੀਏ। ਤੇ ਮਤਲਬ ਤੁਸੀਂ ਜਿਵੇਂ ਸਾਡੇ ਕੋਲੇ ਪਹਿਲੇ ਦਿਨ ਆਏ ਸੀਗੇ, ਜਦੋਂ ਤੁਸੀਂ 9 ਦਿਨ ਤੋਂ ਮਤਲਬ ਪਹਿਲਾਂ, ਮਤਲਬ ਮੰਨ ਲਓ ਇੱਕ ਦਿਨ ਪਹਿਲੇ ਦਿਨ ਜਦੋਂ ਤੁਸੀਂ ਆਏ ਸੀ ਤਾਂ ਤੁਹਾਨੂੰ ਮਤਲਬ ਕਿਵੇਂ ਦਿੱਕਤ ਸੀਗੀ ਉਦੋਂ?
ਗੋਡੇ ਦੀ ਕਾਫੀ ਤਕਲੀਫ ਸੀ।
ਗੋਡੇ 'ਚ।
ਇਹ ਵੀ ਜਾਣੀ ਕਈ ਵਾਰ ਤਾਂ ਐਂ ਹੁੰਦਾ ਵੀ ਚਲੋ ਠੀਕ ਹੈ।
ਠੀਕ ਹੈ, ਹਾਂਜੀ।
ਕਦੇ ਕਦੇ ਤਾਂ ਇਹ ਹੋ ਜਾਂਦਾ ਵੀ 10 ਕਦਮਾਂ ਤੁਰਨਾ ਵੀ ਐਂ
ਤੁਰਨਾ ਔਖਾ ਹੋ ਜਾਂਦਾ।
ਮੈਂ 5-6 ਦਿਨ ਮੈਨੂੰ ਕੋਈ ਜ਼ਿਆਦਾ ਫਰਕ ਨਾ
ਹਾਂਜੀ ਹਾਂਜੀ।
ਵੀ ਕੋਈ ਜ਼ਿਆਦਾ ਫਰਕ।
ਹਾਂਜੀ।
ਸੱਤਵੇਂ ਦਿਨ ਮੈਂ ਚੱਕਿਆ ਠੀਕ ਲੱਗਿਆ। ਤੇ ਉੱਥੇ ਦਾ ਕੰਮ ਧੰਦਾ ਦੇਖਿਆ, ਮੈਨੂੰ ਵੀ ਜੀ ਇੰਝ ਲੱਗਿਆ ਵੀ ਕਿਤੇ ਤਾਂ ਰਾਹਤ ਹੈਗੀ ਹੈ। ਮੈਂ ਤੁਰ ਕੇ ਗਿਆ, ਕਿਉਂਕਿ ਜਦੋਂ ਸਰੀਰ ਲੱਗ ਜਾਂਦਾ ਫੇਰ ਹੀ ਪਤਾ ਲੱਗਦਾ ਵੀ ਹਾਂ ਲੱਗੇ ਨੂੰ ਫਰਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਮੈਂ ਮੇਰਾ ਖਿਆਲ ਵੀ 100-150 ਮੀਟਰ ਤੁਰ ਕੇ ਆਇਆ।
ਅੱਛਾ।
ਹਾਂ, ਫਾਇਦਾ ਹੋ ਗਿਆ।
ਨਾਮ ਆ ਜੀ ਇਹਨਾਂ ਦਾ ਗੁਰਨਾਮ ਸਿੰਘ ਜੀ, ਠੀਕ ਹੈ ਜੀ। ਕਿੱਥੋਂ ਆਉਂਦੇ ਹੋ?
ਜਦੋਂ
ਝਲੂਰ ਤੋਂ ਆਉਂਦੇ ਨੇ ਜੀ, ਠੀਕ ਹੈ ਜੀ। ਕੀ ਪ੍ਰੋਬਲਮ ਆ?
ਲੱਤਾਂ ਮਾਰੀਆਂ
ਅੱਛਾ, ਲੱਤਾਂ ਦੀ ਪ੍ਰੋਬਲਮ ਸੀ, ਦਰਦ ਹੁੰਦੇ ਸੀਗੇ।
ਗੋਡੇ ਵੀ ਦੁਖਦੇ ਆ, ਗੋਡੇ ਵੀ ਉਹ ਕਰਕੇ ਗੋਡਿਆਂ ਨੂੰ ਵੀ ਫਰਕ ਆ ਮੇਰੇ, ਮੋਢਿਆਂ ਨੂੰ ਫਰਕ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ, ਕਿੰਨੇ ਚਿਰ ਹੋ ਗਏ ਤੁਹਾਡੀ ਇਹ ਪ੍ਰੋਬਲਮ ਨੂੰ?
ਇਹ ਤਾਂ 20-25 ਸਾਲ ਹੋ ਗਏ।
ਦੇਖੋ ਜੀ, 20-25 ਸਾਲ, ਗੋਡੇ ਵੀ, ਮੋਢੇ ਵੀ ਤੇ ਪੈਰ ਵੀ ਕਹਿੰਦੇ ਦਰਦ ਹੁੰਦੇ ਸੀਗੇ 20-25 ਸਾਲ ਤੋਂ। ਇਹ ਆਪਣੀ ਬਿਮਾਰੀ ਨੂੰ ਨਾਲ ਲੈ ਕੇ ਚੱਲ ਰਹੇ ਸੀ। ਦੇਖੋ ਕਿੰਨੇ ਔਖੇ ਸੀਗੇ ਹਨਾ ਜੀ, ਇਹ ਆਪਣੀ ਇੰਨੀ ਲੰਬੀ ਬਿਮਾਰੀ ਨੂੰ ਨਾਲ ਲੈ ਕੇ ਜਾਣਾ ਹਨਾ ਜੀ, ਕਿੰਨੀ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਸੀ।
ਲੱਤਾਂ ਨੂੰ ਲਾਈਟ ਲੱਗੀ ਹੋਈ ਹੈ ਮੇਰੇ ਤੇ।
ਟੇਢੀ ਹੈ ਚੇਅਰ।
ਅੱਛਾ ਜੀ, ਕਹਿੰਦੇ ਜੀ ਲੱਤਾਂ ਨੂੰ ਲਾਈਟ ਲੱਗੀ ਪਈ ਆ ਜੀ ਇਹਨਾਂ ਦੇ।
ਹਾਂ,
ਅੱਛਾ ਜੀ, ਕਿੰਨੀ ਕੀ ਪ੍ਰੋਬਲਮ ਆਈ ਸੀ ਤੁਹਾਡੇ?
ਮੈਂ ਤਾਂ ਜ਼ਮੀਨ ਬਹਿ ਗਿਆ ਸੀ।
ਅੱਛਾ ਜੀ, ਦੇਖੋ ਜੀ ਕਿੰਨੇ ਕਿ ਦੁਖੀ ਨੇ, ਕੀ ਕਹਿ ਰਹੇ ਨੇ ਜੀ, ਜਮੀ ਘਰੇ ਬਹਿ ਗਏ ਸੀਗੇ ਕਿਉਂਕਿ ਔਖੇ ਹੁੰਦੇ ਸੀਗੇ, ਤੁਰਿਆ ਹੀ ਨਹੀਂ ਜਾਂਦਾ ਸੀਗਾ। ਦੇਖੋ ਕਿੰਨੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਜੀ ਇਹਨਾਂ ਨੂੰ ਹਨਾ ਜੀ। ਫਿਰ ਹੁਣ ਕਿਵੇਂ ਫਰਕ ਪਿਆ ਜੀ ਤੁਹਾਨੂੰ ਰੋਜ਼ ਰੋਜ਼ ਆ ਕੇ ਕਿ ਛੁੱਟੀਆਂ ਮਾਰ ਕੇ?
ਮੈਨੂੰ ਨਾ ਛੁੱਟੀ ਕੋਈ ਨਹੀਂ ਮਾਰੀ ਕੋਈ।
ਠੀਕ ਹੈ ਜੀ, ਰੋਜ਼ ਰੋਜ਼ ਆ ਰਹੇ ਹੋ ਮਤਲਬ।
ਹਾਂ, ਸੱਤਵੇਂ ਅੱਠਵੇਂ ਦਿਨ ਮੈਨੂੰ ਫਾਇਦਾ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਅੱਛਾ ਜੀ, ਦੇਖੋ ਕੀ ਕਹਿ ਰਹੇ ਨੇ, ਕਹਿੰਦੇ ਸੱਤਵੇਂ ਅੱਠਵੇਂ ਦਿਨ ਚ ਇਹਨਾਂ ਨੂੰ ਫਰਕ ਪੈਣ ਲੱਗ ਗਿਆ ਸੀਗਾ ਹੌਲੀ ਹੌਲੀ। ਹੁਣ ਅੱਗੇ ਜੀ ਹੋਰ ਸਾਰੀ ਹੁਣ ਪ੍ਰੋਬਲਮ ਸਹੀ ਹੈ ਤੁਹਾਡੀ?
ਹਾਂ ਹਾਂ ਜੀ, ਬਹੁਤ ਸਹੀ ਹੈ।
ਠੀਕ ਹੈ ਜੀ।
ਬਸ ਲੱਤਾਂ ਦੀ ਜ਼ਿਆਦਾ ਰਹਿ ਗਈ, ਮੋਢੇ ਵੀ ਹਟ ਗਏ, ਗੋਡਾ ਵੀ ਬਹੁਤ ਫਰਕ ਪੈ ਗਿਆ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ। ਇੱਕ ਵਾਰ ਇਹਨਾਂ ਲਈ ਤਾਲੀਆਂ ਮਾਰੋ ਜੀ। ਦੇਖੋ ਕੀ।